ਸਿਟੀ ਹਸਪਤਾਲ ਚੌਂਕ 'ਚ ਚੈੱਕਮੇਟ ਕੰਪਨੀ ਦੇ ਮਨੀ ਕੈਲਕੂਲੇਟਰ ਕੋਲੋਂ ਪੈਸੇ ਖੋਹ ਕੇ ਭੱਜ ਰਹੇ ਲੁਟੇਰਿਆਂ 'ਚੋਂ 2 ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਹੈ, ਜਦਕਿ 4 ਲੁਟੇਰੇ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਜਾਣਕਾਰੀ ਮੁਤਾਬਿਕ ਚੈੱਕਮੇਟ ਕੰਪਨੀ ਦੇ ਮਨੀ ਕੈਲਕੂਲੇਟਰ ਰਿਟਾਇਰਡ ਸੂਬੇਦਾਰ ਚੰਚਲ ਸਿੰਘ ਜਿਵੇਂ ਹੀ ਮੋਟਰਸਾਈਕਲ ਤੇ ਪੈਸੇ ਲੈ ਕੇ ਨਿਕਲਿਆ ਤਾਂ ਕੁਝ ਲੁਟੇਰੇ ਉਸ ਪਿੱਛੇ ਪੈ ਗਏ ਤੇ ਬੈਗ ਖੋਹ ਕੇ ਦੌੜ ਗਏ। ਚੰਚਲ ਨੇ ਹਿੰਮਤ ਕਰ ਲੁਟੇਰਿਆਂ ਦਾ ਪਿੱਛਾ ਕੀਤਾ ਤਾਂ ਖਾਲਸਾ ਕਾਲਜ ਦੇ ਕੁਝ ਵਿਦਿਆਰਥੀਆਂ ਦੇ ਨਾਲ ਮਿਲ 2 ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ ਹੈ।
ਜਦੋਂ ਮੈਂ ਕ੍ਰਾਸ ਕਰਨ ਲੱਗਾ, ਕ੍ਰਾਸਿੰਗ ਹੋਈ ਤਾਂ ਉੱਥੋਂ ਮੇਰੇ ਬੰਦੇ ਪਿੱਛੇ ਲੱਗ ਗਏ, ਮੇਰੇ ਬੈਗ ਨੂੰ ਖੋਹਣ ਪੈ ਗਏ, ਹੱਥੋਂ ਪਾਈ ਹੋਏ ਕਾਫੀ ਇੱਕ ਦੂਜੇ ਨਾਲ। ਫਿਰ ਮੈਂ ਪਿੱਛੋਂ ਜਨਤਾ ਆ ਗਈ ਤੇ ਬੈਗ ਖੋਹ ਕੇ ਲੈ ਗਏ ਮੇਰੇ ਤੋਂ। ਮਗਰ ਫਿਰ ਦੋ ਬੰਦਿਆਂ ਨੇ ਬੈਗ ਫੜਿਆ, ਫੜ ਕੇ ਫਿਰ ਇਹਨਾਂ ਬੰਦਿਆਂ ਦੋ ਨੂੰ ਫੜ ਲਿਆ ਅਸੀਂ ਤੇ ਬੈਗ ਉਹਨਾਂ ਤੋਂ ਖੋਹ ਕੇ ਫਿਰ ਮੈਨੂੰ ਦੇ।
ਕਿਹੜੀ ਕੰਪਨੀ 'ਚ ਕੰਮ ਕਰਦੇ ਸੀ?
ਚੈੱਕਮੇਟ ਸਰਵਿਸ 'ਚ ਮੈਂ ਕੰਮ।
ਐਜ਼ ਏ ਕੀ ਕਰਦੇ ਉੱਥੇ?
As a custodian.
ਤੇ ਕਿੰਨਾ ਕੈਸ਼ ਸੀ ਬੈਗ 'ਚ?
ਤਕਰੀਬਨ 2 ਲੱਖ ਦੇ ਕਰੀਬ ਸੀ, 1,94,144।
ਤੁਸੀਂ ਕਾਹਦੇ ਤੇ ਸੀ ਸਰ?
ਮੈਂ ਮੋਟਰਸਾਈਕਲ ਤੇ, ਸਪਲੈਂਡਰ ਮੋਟਰਸਾਈਕਲ ਤੇ ਸੀ।
ਤੇ ਉਹ ਕਿੰਨੇ ਜਣੇ ਸੀਗੇ?
ਉਹ 6 ਆਦਮੀ ਸੀਗੇ, ਦੋ ਮੋਟਰਸਾਈਕਲ ਤੇ ਸੀਗੇ ਤੇ ਚਾਰ ਪਿੰਡ ਬੈਠੇ, ਦੋ ਬੰਦੇ ਅੱਗੇ ਸੀਗੇ।
ਗ੍ਰਿਫਤਾਰ ਲੁਟੇਰਿਆਂ ਦੀ ਪਹਿਚਾਣ ਹਰੀਓਮ ਵਾਸੀ ਕਪੂਰਥਲਾ ਤੇ ਸੰਦੀਪ ਕੁਮਾਰ ਵਾਸੀ ਰਾਜਨਗਰ ਵਜੋਂ ਹੋਈ ਹੈ। ਪੁਲਿਸ ਨੇ ਫੜੇ ਗਏ ਲੁਟੇਰਿਆਂ ਕੋਲੋਂ ਪੁੱਛਗਿੱਛ ਤੋਂ ਬਾਅਦ ਫਰਾਰ ਹੋਏ ਲੁਟੇਰਿਆਂ ਦੀ ਭਾਲ ਵਿੱਚ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।